ਇੱਕ ਸਾਲ ਪਹਿਲਾਂ ਕੈਨੇਡਾ ਦਾ ਕਬੱਡੀ ਕੱਪ ਖੇਡਿਆ ਗਿਆ। ਆਹ ਮੁੰਡਾ ਜਦੋਂ ਫਾਈਨਲ ਮੈਚ ਖੇਡ ਕੇ ਬਾਹਰ ਨਿਕਲਿਆ ਤੇ ਇਹਦੀਆਂ ਅੱਖਾਂ ਦੇ ਵਿੱਚ ਥੋੜੇ ਥੋੜੇ ਹੰਝੂ ਦਿਸ ਰਹੇ ਸਨ। ਮੈਂ ਕਿਹਾ ਵੀ ਸੁਲਤਾਨ ਯਾਰ, ਕੀ ਗੱਲ ਹੋਈ ਵੀ ਤੂੰ ਥੋੜਾ ਉਦਾਸ ਜਿਹਾ ਲੱਗਦਾ? ਕਹਿੰਦਾ ਭਾਜੀ, ਇੱਕ ਨੰਬਰ ਤੋਂ ਪਿੱਛੇ ਰਹਿ ਗਿਆ ਮੈਂ, ਪਰ ਇਹ ਸਮਾਂ ਹੀ ਹੁੰਦਾ। ਕਹਿੰਦਾ ਮੈਂ ਇਸ ਕੱਪ ਦਾ ਬੈਸਟ ਨਹੀਂ ਨਿਕਲ ਸਕਿਆ। ਦੋ ਗੱਲਾਂ ਕਹਿੰਦਾ ਮੇਰੇ ਦਿਮਾਗ ਵਿੱਚ ਚੱਲਦੀਆਂ ਸਨ। ਇੱਕ ਤੇ ਨੰਗਲ ਅੰਬੀਆਂ ਵਾਲੇ ਗਲੈਡੀਏਟਰ ਸੰਦੀਪ ਦਾ ਹਮੇਸ਼ਾ ਮੇਰੇ ਦਿਮਾਗ ਦੇ ਵਿੱਚ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ ਸੀਨ, ਉਹਦੀ ਮੂਵੀ ਘੁੰਮਦੀ ਰਹਿੰਦੀ ਹੈ ਜਦੋਂ ਮੈਂ ਰੇਡ ਪਾਉਂਦਾ ਵੀ ਜੇ ਸੰਦੀਪ ਹੁੰਦਾ ਤੇ ਮੈਂ ਅੱਜ ਕੈਨੇਡਾ ਕੱਪ ਦਾ ਬੈਸਟ ਆ ਜਾਣਾ ਸੀਗਾ। ਇੱਕ ਨੰਬਰ ਤੋਂ ਰਹਿ ਗਿਆ ਪਿੱਛੇ, ਇਹ ਬੈਸਟ ਹੀ ਹੈ, ਪਰ ਫਿਰ ਵੀ ਇਹਨੂੰ ਮੋਸਟ ਵੈਲਿਊਏਬਲ, ਬੇਸ਼ਕੀਮਤੀ ਪਲੇਅਰ ਦਾ ਉੱਥੇ ਰੁਤਬਾ ਦਿੱਤਾ ਗਿਆ। ਕਰ ਫਤਿਹ ਸਾਂਝੀ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਇਹ ਦੁਨੀਆ ਦਾ ਮਹਾਨ ਹੈ, ਇਹ ਦੁਨੀਆ ਦਾ ਸੁਪਰਸਟਾਰ ਹੈ। ਨਿੱਤ ਨਿੱਤ ਨਹੀਂ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਦਿੰਦੀਆਂ, ਇਹ ਸਦੀਆਂ ਲੱਗਦੀਆਂ ਨੇ, ਸਾਲਾਂ ਦੀ ਗੱਲ ਨਹੀਂ, ਸਦੀਆਂ ਲੱਗਦੀਆਂ ਨੇ। ਸੁਲਤਾਨ, ਜਵਾਨੀਆਂ ਮਾਣ ਨੌਜਵਾਨਾਂ, ਖਿਡਾਰੀ ਵਧੀਆ, ਪ੍ਰਬੰਧਕ ਵਧੀਆ, ਤੇ ਸੰਦੀਪ ਦੀ ਘਾਟ ਤਾਂ ਸਾਰਿਆਂ ਨੂੰ ਰੜਕ ਰਹੀ ਹੈ। ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਨੂੰ ਸ਼ਰਧਾਂਜਲੀ ਅੱਜ ਇਸ ਕਬੱਡੀ ਕੱਪ ਦੇ ਵਿੱਚ।